ਗੁਰਦਾਸਪੁਰ ਵਿੱਚ ਚੋਰਾਂ ਨੇ ਧਾਰਮਿਕ ਸਥਾਨ ਨੂੰ ਬਣਾਇਆ ਨਿਸ਼ਾਨਾ, ਪਿੱਤਲ ਦੀਆਂ ਮੂਰਤੀਆਂ ਅਤੇ ਨਕਦੀ ਲੈ ਕੇ ਹੋਏ ਫਰਾਰ, ਸਬੂਤ ਮਿਟਾਉਣ ਦੇ ਲਈ DVR ਵੀ ਨਾਲ ਲੈ ਗਏ। ਗੁਰਦਾਸਪੁਰ ਸ਼ਹਿਰ ਦੇ ਪਾਸ ਇਲਾਕੇ ਰੂਲੀਆ ਰਾਮ ਕਲੋਨੀ ਵਿੱਚ ਲਕਸ਼ਮੀ ਨਾਰਾਇਣ ਧਾਮ ਨੂੰ ਚੋਰਾਂ ਨੇ ਬੀਤੀ ਰਾਤ ਨਿਸ਼ਾਨਾ ਬਣਾਇਆ। ਚੋਰ ਮੰਦਰ ਦੇ ਅੰਦਰੋਂ ਮਹਿੰਗੇ ਮੁੱਲ ਦੀਆਂ ਪਿੱਤਲ ਦੀਆਂ ਮੂਰਤੀਆਂ ਅਤੇ ਹੋਰ ਸਮਾਨ ਦੇ ਨਾਲ ਲੰਗਰ ਲਈ ਦਾਨ ਪਾਤਰ ਵਿੱਚ ਰੱਖੀ ਗਈ ਕਰੀਬ 25,000 ਦੀ ਨਕਦੀ ਚੋਰ ਲੈ ਕੇ ਹੋ ਗਏ ਫਰਾਰ। ਮੰਦਰ ਦੇ ਸੇਵਾਦਾਰ ਅਨੁਸਾਰ ਚੋਰ ਨੇੜੇ ਦੇ ਇੱਕ ਟੁੱਟੇ ਪਏ ਸ਼ਟਰ ਦੀਆਂ ਪੌੜੀਆਂ ਚੜ੍ਹ ਕੇ ਛੱਤ ਰਾਹੀਂ ਮੰਦਰ ਵਿੱਚ ਦਾਖਲ ਹੋਏ ਅਤੇ ਚੋਰੀ ਦੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਉਹਨਾਂ ਨੇ ਨਾ ਸਿਰਫ ਦਰਬਾਰ ਵਿੱਚ ਪਈਆਂ ਪਿੱਤਲ ਦੀਆਂ ਅੱਠ ਮੂਰਤੀਆਂ ਤੇ ਤਿੰਨ ਗੁਰਜ ਚੋਰੀ ਕੀਤੇ, ਬਲਕਿ ਸੰਦੂਕ ਖੋਲ੍ਹ ਕੇ ਉਸ ਵਿੱਚ ਪਿਆ ਪਿੱਤਲ ਦਾ ਸਮਾਨ, ਘੰਟੀਆਂ ਆਦਿ ਵੀ ਚੋਰੀ ਕਰਕੇ ਲੈ ਗਏ। ਮੰਦਰ ਵਿੱਚ ਜਗਦੀ ਅਖੰਡ ਜੋਤ ਲਈ ਰੱਖੇ ਗਏ ਘਿਓ ਦੇ ਡੱਬੇ ਵੀ ਚੋਰਾਂ ਦੇ ਵੱਲੋਂ ਚੋਰੀ ਕੀਤੇ ਗਏ ਅਤੇ ਰਸੋਈ ਵਿੱਚ ਰੱਖੇ ਗੈਸ ਚੁੱਲ੍ਹੇ ਦੇ ਪਿੱਤਲ ਦੇ ਬਰਨਲ ਤੱਕ ਉਹਨਾਂ ਨੇ ਨਹੀਂ ਛੱਡੇ। ਇਸ ਦੇ ਨਾਲ ਹੀ ਦਾਨ ਪਾਤਰ ਦਾ ਤਾਲਾ ਤੋੜ ਕੇ ਉਸ ਵਿੱਚ ਲੰਗਰ ਲਈ ਰੱਖੀ ਗਈ 25,000 ਰੁਪਏ ਦੀ ਰਕਮ ਨਕਦੀ ਚੋਰੀ ਕਰਕੇ ਲੈ ਗਏ। ਮੰਦਰ ਵਿੱਚ ਕੈਮਰੇ ਤਾਂ ਲੱਗੇ ਹਨ, ਪਰ ਚੋਰ ਸਬੂਤ ਮਿਟਾਉਣ ਲਈ DVR ਵੀ ਨਾਲ ਲੈ ਗਏ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਮ ਮੁਕੁਲ ਦੱਤਾ ਹੈ ਜੀ। ਮੈਂ ਕੱਲ੍ਹ ਸਵੇਰੇ ਆਪਣੇ ਘਰ ਪਾਠ ਕਰਦਾ ਪਿਆ ਸੀਗਾ ਤੇ ਮੈਨੂੰ ਧਾਮ ਵੱਲੋਂ ਫੋਨ ਆਇਆ ਸੀਗਾ ਕਿ ਇੱਦਾਂ ਇੱਦਾਂ ਸਵੇਰੇ ਚੋਰੀ ਹੋ ਗਈ ਹੈ ਜੀ। ਪਿੱਤਲ ਦਾ ਸਾਰਾ ਮੂਰਤੀਆਂ ਸੀਗੀਆਂ ਇੱਥੇ ਮਾਤਾ ਰਾਣੀ ਦੇ, ਭਗਵਾਨ ਸਾਰਿਆਂ ਦੇ, ਉਹ ਸਾਰੇ ਲੈ ਗਏ ਸੀਗੇ ਨਾਲ ਹੀ ਆਪਣੇ। ਨਾਲ ਹੀ ਸਾਡੇ ਇਹਦੇ ਵਿੱਚ ਕੈਸ਼ ਸੀਗਾ ਵੀ 25,000 ਰੁਪਈਆ, ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਂਦੇ ਹਾਂ ਹਰ ਸਾਲ, ਤੇ ਉਹ ਵੀ ਚੋਰ ਲੈ ਗਏ ਆਪਣੇ ਨਾਲ ਹੀ। ਨਾਲ ਇੱਥੇ ਪਿੱਤਲ ਦੇ ਪਲੇਟਾਂ ਸੀਗੀਆਂ, ਘੰਟੀ ਸੀਗੀ, ਸ਼ੇਰ ਸੀਗੇ ਮਾਤਾ ਰਾਣੀ ਦੇ, ਉਹ ਵੀ ਨਾਲ ਲੈ ਗਏ। ਅੰਦਰ ਸਾਡੇ DVR ਕੈਮਰੇ ਦੀ ਰਿਕਾਰਡਿੰਗ, ਉਹ ਵੀ ਨਾਲ ਲੈ ਗਏ ਆਪਣੇ। ਅੰਦਰ ਦੇਸੀ ਘਿਓ ਦੇ ਡੱਬੇ ਸੀਗੇ, ਸਾਡੇ ਇੱਥੇ ਅਖੰਡ ਜੋਤ ਜਗਦੀ ਹੈ 24 ਘੰਟੇ, ਤੇ ਉਹ ਵੀ ਆਪਣੇ ਨਾਲ ਲੈ ਗਏ। ਤੇ ਅੰਦਰ ਰਸੋਈ 'ਚ ਜਿਹੜੇ ਗੈਸ ਦਾ ਬਰਨਰ ਹੁੰਦਾ, ਉਹ ਵੀ ਆਪਣੇ ਨਾਲ ਲੈ ਗਏ ਸਾਰਾ ਕੁਛ।
ਕੁੱਲ ਕਿੰਨੀਆਂ ਮੂਰਤੀਆਂ ਸੀ?
ਕੁੱਲ 8-9 ਮੂਰਤੀਆਂ ਸੀਗੀਆਂ ਜੀ।
ਤੇ ਕਿੰਨਾ ਕੁ weight ਹੋਏਗਾ ਇੱਕ?
ਇੱਕ 2-2.5 ਕਿਲੋ ਇੱਕ ਮੂਰਤੀ ਦਾ weight ਹੋਏਗਾ ਜੀ, ਪਿੱਤਲ ਦਾ ਭਾਰੀ ਹੈ ਜੀ।
ਗੁਰਜ?
ਗੁਰਜ ਉਹ ਵੀ ਅੱਧਾ ਕਿਲੋ ਦੇ ਹੋਣੇ ਜੀ, ਤਿੰਨ ਗੁਰਜ ਸੀਗੇ।
ਦੋ ਸ਼ੇਰ ਸੀ।
ਦੋ ਸ਼ੇਰ ਸੀਗੇ, ਇੱਕ ਘੰਟੀ ਸੀਗੀ ਜੀ ਪਿੱਤਲ ਦੀ।
ਕੁੱਲ ਕਿੰਨਾ ਕੁ ਨੁਕਸਾਨ ਹੋਇਆ ਲੱਗਦਾ ਪਿੱਤਲ ਦੇ ਮੂਰਤੀਆਂ ਔਰ ਸਮਾਨ ਕਿੰਨੇ ਕੁ ਦਾ ਹੋਏਗਾ?
ਪਿੱਤਲ ਦੀ ਮੂਰਤੀ ਲਾ ਲਓ ਤੁਸੀਂ 50-60 ਹਜ਼ਾਰ ਦੇ ਅਪਰੋਕਸ ਤੇ ਜਿਹੜੇ ਕੈਸ਼ ਆ 20-25 ਹਜ਼ਾਰ ਰੁਪਇਆ ਉਹ।
ਮਤਲਬ ਲੱਖ ਕਰੋੜ ਰੁਪਏ ਦੇ ਕਰੀਬ ਚੋਰੀ
ਹਾਂਜੀ, ਕਿਉਂਕਿ ਅੱਜ ਤੋਂ 2 ਸਾਲ ਪਹਿਲੇ ਵੀ ਸਾਡੇ ਇੱਥੇ ਚੋਰੀ ਹੋਈ ਸੀਗੀ। ਉਦੋਂ ਵੀ ਆਪਾਂ ਸ਼ਿਵਰਾਤਰੀ ਦਾ ਲੰਗਰ ਲਾਉਣਾ ਸੀਗਾ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਕਿ ਹਿੰਦੂ ਧਾਰਮਿਕ ਸਥਾਨਾਂ ਦੇ ਜਿੱਥੇ ਕਰਦੇ ਆ ਇਹਨਾਂ ਪਰ ਇਹਨਾਂ ਨੂੰ ਨੱਥ ਪਾਈ ਜਾਵੇ ਜੀ।
ਪੁਲਿਸ ਨੂੰ ਕੰਪਲੇਂਟ ਲਿਖਾਈ?
ਪੁਲਿਸ ਨੂੰ ਮੌਕੇ 'ਤੇ ਕੰਪਲੇਂਟ ਕਰਤੀ ਸੀਗੀ ਜੀ, ਐਸਐਚਓ ਸਾਹਿਬ ਮੌਕੇ 'ਤੇ ਆ ਗਏ ਸੀਗੇ।
ਜੀ, ਮੇਰਾ ਨਾਂ ਸ਼ਮਾ ਹੈ ਤੇ ਗੁਰਦਾਸਪੁਰ ਧਾਮ ਤੋਂ ਹੀ ਬੋਲਦੇ ਪਏ ਆ, ਲక్ష్ਮੀ ਨਾਰਾਇਣ ਧਾਮ ਤੋਂ। ਤੇ ਭਈਆ ਅਸੀਂ ਸਾਡੇ ਇੱਥੇ ਧਾਮ 'ਚ ਸਵੇਰੇ ਅਸੀਂ ਆਏ ਆ 8 ਵਜੇ ਜੋਤ ਜਗਾਉਣ ਵਾਸਤੇ। ਜਦੋਂ ਅਸੀਂ ਆਏ ਤੇ ਇੱਥੇ ਆਉਂਦਿਆਂ ਨੂੰ ਸਾਡੇ ਚੋਰੀ ਹੋ ਗਈ ਸਾਡੇ ਧਾਮ 'ਚ। ਸਾਡੇ ਧਾਮ ਦੀਆਂ ਅੱਠ ਮੂਰਤੀਆਂ ਤੇ ਪਿੱਤਲ ਦਾ ਸਾਰਾ ਹੀ ਸਮਾਨ ਲੈ ਗਏ। ਪਿੱਤਲ ਦੇ ਗੁਰਜ ਸੀਗੇ, ਪਿੱਤਲ ਦੀਆਂ ਪਲੇਟਾਂ, ਚਮਚੇ, ਫਿਰ ਹੋਰ ਵੀ ਬਹੁਤ ਪਿੱਤਲ ਦਾ ਸਮਾਨ ਸੀ ਭਈਆ ਜੋ ਖੜਿਆ ਉਹਨਾਂ ਨੇ। ਤੇ ਬਾਕੀ ਉਹਨਾਂ ਨੇ ਪੇਟੀ ਖੋਲ ਕੇ ਉੱਤੇ ਪਿੱਤਲ ਦਾ ਜਿਹੜੀਆਂ ਜੋਤਾਂ ਅਸੀਂ ਇਕੱਠੀਆਂ ਕੀਤੀਆਂ, ਉਹ ਸਮਾਨ ਲੈ ਕੇ ਗਏ ਭਈਆ। ਤੇ ਅਲਮਾਰੀ ਖੋਲ ਕੇ ਘਿਓ ਦੇ ਡੱਬੇ, ਅਲਮਾਰੀ ਚੋਂ ਸਮਾਨ ਵੀ ਸਾਡਾ ਉਹਨਾਂ ਨੇ ਕਾਫੀ ਨੁਕਸਾਨ ਕੀਤਾ ਵੀ ਲੈ ਗਏ ਸਮਾਨ।
ਕੈਸ਼ ਵੀ ਸੀ ਕੋਈ?
ਹਾਂਜੀ, ਕੈਸ਼ ਵੀ ਹੈ ਭਈਆ।
ਕਿੰਨਾ ਕੈਸ਼ ਸੀ?
20-25 ਹਜ਼ਾਰ ਰੁਪਈਆ ਕੈਸ਼ ਵੀ ਹੈ।
ਉਹ ਕਿੱਥੇ ਪਿਆ ਹੈ?
ਉਹ ਹੈ ਇਹਦੇ ਵਿੱਚ ਪਿਆ ਦਾ ਹੈ, ਇਹ ਗੱਲੇ ਦੇ ਵਿੱਚ।
ਅੱਛਾ, ਗੱਲਾਂ ਮਤਲਬ ਦਾਨ ਦਾ ਪੈਸਾ?
ਹਾਂਜੀ, ਸੇਵਾ ਦਾ ਇਕੱਠਾ ਲੰਗਰ ਲਗਾਉਣਾ ਸੀ ਭਈਆ ਅਸੀਂ ਸ਼ਿਵਰਾਤਰੀ ਦਾ, ਸ਼ਿਵਰਾਤਰੀ ਦੀ ਸੇਵਾ ਇਕੱਠੀ ਕੀਤੀ ਦੀ ਸੀ ਤੇ ਉਹ ਸੰਗਤ ਕੋਲੋਂ ਸਾਰੀ।
ਕਿੱਧਰੋਂ ਆਏ ਹੋ, ਤੁਹਾਨੂੰ ਕੀ ਲੱਗਦਾ?
ਹਾਂਜੀ, ਉਹ ਸਾਰੇ ਸੀੜੀਆਂ ਚੜ੍ਹ ਕੇ ਆਏ ਬੈਕ ਤੋਂ।
ਬੈਕ ਤੇ ਕੀ ਹੈ?
ਬੈਗ ਦੇ ਨਾਲ ਇੱਕ ਖਾਲੀ ਪਲਾਟ ਹੈ ਇੱਥੇ ਨਾਲ ਹੀ।
ਖਾਲੀ ਪਲਾਟ ਵੱਲੋਂ ਚੜ੍ਹ ਕੇ ਆਏ ਵੀ ਆ।
ਚੜ੍ਹ ਕੇ ਉੱਪਰੋਂ ਦੀ।
ਉਧਰ ਨੂੰ ਗਏ ਆ, ਸਾਰਾ ਸਮਾਨ ਭਰ ਕੇ ਬੋਰੀਆਂ 'ਚ ਲੈ ਕੇ ਗਏ ਵੀ।
ਪਹਿਲੇ ਵੀ ਇੱਥੇ ਚੋਰੀ ਹੋਈ?
ਹਾਂਜੀ, ਪਹਿਲੇ ਵੀ ਹੋਈ, ਪਰ ਪਹਿਲੇ ਵੀ ਸਾਡੀ ਸੁਣਵਾਈ ਨਹੀਂ ਹੋਈ ਭਈਆ। ਪਹਿਲੇ ਵੀ ਉਦੋਂ ਤੋਂ ਕੈਸ਼ ਵੀ ਸਾਡਾ ਕਾਫੀ ਗਿਆ ਸੀ।
ਤੇ ਕੈਮਰੇ ਲੱਗੇ ਹੋਏ?
ਕੈਮਰੇ ਉਹ ਤੋੜ ਗਏ, DVR ਤੋੜ ਕੇ ਚਲੇ ਗਏ ਭਈਆ ਸਾਰਾ।
DVR ਨਾਲ ਲੈ ਗਏ ਆਪਣੇ ਜੀ।
ਨਾਲ ਹੀ ਲੈ ਗਏ ਉਹ।